ਮੈਂ ਜੀ ਭੈਣੀ ਮਹਾਰਾਜ ਦੇ ਪਿੰਡ ਵਾਸੀਆਂ ਨੂੰ, ਸਾਰੀ ਪੰਚਾਇਤ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ 41 ਲੱਖ ਦਾ ਜਿਹੜਾ ਉਦਘਾਟਨ ਹੈ ਵਿਕਾਸ ਦੇ ਕਾਰਜਾਂ ਦਾ ਕੀਤਾ ਗਿਆ, ਜਿਹਦੇ 'ਚ 35 ਲੱਖ ਰੁਪਈਆ ਜਿਹੜਾ ਵੈਲਨੈਸ ਸੈਂਟਰ ਆ, ਪਿੱਛੇ ਤੁਸੀਂ ਬਿਲਡਿੰਗ ਦੇਖ ਸਕਦੇ ਹੋ, ਤਕਰੀਬਨ ਇਹ ਮੈਨੂੰ ਲੱਗਦਾ 35-40 ਸਾਲ ਪੁਰਾਣੀ ਬਿਲਡਿੰਗ ਹੈ ਜਿਹੜੀ ਬਹੁਤ ਖਸਤਾ ਹਾਲਾਤ ਦੇ ਵਿੱਚ ਸੀ। ਸੋ 35 ਲੱਖ ਰੁਪਈਆ ਇਹਦੇ ਲਈ, 3 ਲੱਖ ਰੁਪਈਆ ਬੱਸ ਸਟੈਂਡ ਲਈ ਤੇ 3 ਲੱਖ ਰੁਪਈਆ ਰਵਿਦਾਸ ਧਰਮਸ਼ਾਲਾ ਲਈ। ਸੋ 41 ਲੱਖ ਦੇ ਅੱਜ ਇਹ ਭੈਣੀ ਮਹਾਰਾਜ ਦੇ ਉਦਘਾਟਨ ਕੀਤੇ ਆ। ਇਦੋਂ ਇਲਾਵਾ ਸ਼ਹਿਰ ਦੇ ਵਿੱਚ ਤਕਰੀਬਨ 22 ਨੰਬਰ ਵਾਰਡ 'ਚ 18 ਲੱਖ ਰੁਪਏ ਦਾ ਤੇ 4 ਨੰਬਰ ਵਾਰਡ 'ਚ ਤਕਰੀਬਨ 9 ਲੱਖ ਰੁਪਏ ਦੇ ਕੰਮਾਂ ਦੇ ਉਦਘਾਟਨ ਜਿਹੜੇ ਆ ਉਹ ਕੀਤੇ ਆ। ਸੋ ਜਿਵੇਂ ਜਿੱਦਣ ਦੀ ਸਰਕਾਰ ਬਣੀ ਹੈ ਪਿਛਲੇ 3.5 ਸਾਲ ਤੋਂ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੀਤੇ ਗਏ ਆ। ਤੇ ਸਾਡਾ ਇੱਕੋ ਏਜੰਡਾ ਹੈ ਕਿ ਡਿਵੈਲਪਮੈਂਟ ਕਰਾਉਣੀ, ਇਲਾਕੇ ਦਾ ਵਿਕਾਸ ਕਰਾਉਣਾ, ਕਿਉਂਕਿ ਸਾਡੇ ਇਲਾਕੇ ਦੀ ਤਾਂ ਕਦੇ ਕਿਸੇ ਨੇ ਸਾਰ ਲਈ ਨਹੀਂ ਸੀ। ਸੋ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ, ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਰੋੜਾਂ ਰੁਪਈਆ ਗ੍ਰਾਂਟ ਹੈ ਜਿਹੜੀ ਸਾਡੇ ਇਲਾਕੇ ਨੂੰ ਦਿੱਤੀ ਆ। ਭੈਣੀ ਮਹਾਰਾਜ 'ਚ ਜਿੱਥੇ ਅੱਜ 41 ਲੱਖ ਦਾ ਕੀਤਾ ਆ, ਸਾਰੀ ਪਿੰਡ ਦੀ ਸੰਗਤ ਖੜੀ ਹੈ। ਇਦੋਂ ਪਹਿਲਾਂ 5.25 ਕਰੋੜ ਰੁਪਈਆ ਇਸ ਪਿੰਡ ਦੇ ਵਿੱਚ ਆ ਚੁੱਕਿਆ, ਜਿਹਦੇ 'ਚ ਜਿਹੜੀ ਆ ਪਾਈਪਲਾਈਨ ਹੈ 3 ਕਰੋੜ ਦੀ, ਉਹ 70 ਲੱਖ ਰੁਪਈਆ ਸਟੇਡੀਅਮ ਦਾ, 40 ਲੱਖ ਰੁਪਈਆ ਪੰਚਾਇਤ ਘਰ, ਉਹਦਾ ਹਜੇ ਕੰਮ ਚਾਰ ਦੀਵਾਰੀ ਦਾ ਚੱਲੀ ਜਾਂਦਾ, 63 ਲੱਖ ਰੁਪਈਆ ਮੰਡੀ ਨੂੰ ਆਇਆ ਤੇ 40 ਲੱਖ ਰੁਪਈਆ ਪਿੰਡ ਦੀਆਂ ਗਲੀਆਂ ਨਾਲੀਆਂ ਲਈ। ਤਕਰੀਬਨ ਕਹਿ ਲਓ ਵੀ 5.75 ਕਰੋੜ ਰੁਪਈਆ ਜਿਹੜਾ ਹੁਣ ਤੱਕ ਭੈਣੀ ਮਹਾਰਾਜ ਨੂੰ ਆ ਚੁੱਕਿਆ। ਨਹੀਂ ਇੱਥੇ ਕਹਿ ਲਓ ਵੀ ਇਦੋਂ ਪਹਿਲਾਂ 5 ਸਾਲ ਕਾਂਗਰਸ ਦਾ ਰਾਜ ਸੀ, ਉਦੋਂ ਪਹਿਲਾਂ 10 ਸਾਲ ਅਕਾਲੀ ਦਲ ਸੀ। ਇਸੇ ਸਰਕਾਰ 'ਚ 5 ਸਾਲਾਂ 'ਚ ਵੀ 50 ਲੱਖ ਰੁਪਈਆ ਨਹੀਂ ਆਇਆ ਹੋਣਾ। ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇਕੱਲੇ ਭੈਣੀ ਨੂੰ ਨਹੀਂ, ਲਗਭਗ ਆਲੇ ਦੁਆਲੇ ਸਾਰੇ ਪਿੰਡਾਂ 'ਚ ਜਿਹੜੇ ਇੰਨੇ ਪੈਸੇ ਬਰਨਾਲੇ ਇਲਾਕੇ ਨੂੰ ਦਿੱਤੇ ਆ।
ਕਰੋੜ ਰੁਪਈਆ, 1.25 ਕਰੋੜ ਵਾਟਰ
ਹਾਂ, ਉਹਦਾ ਭੁੱਲ ਜਾਣਾ, 1.25 ਕਰੋੜ ਰੁਪਈਆ ਵਾਟਰ ਵਰਕਸ ਨੂੰ ਵੀ ਆਇਆ ਹੋਇਆ। ਉਹ ਇਦੋਂ ਲੱਗ ਗਿਆ ਤਾਂ 7 ਕਰੋੜ ਤੋਂ 8 ਕਰੋੜ ਰੁਪਈਆ ਇਹਦੇ ਨੇੜੇ ਜਿਹੜਾ ਉਹ ਬਣ ਗਿਆ।
ਬੜਬਰ ਰੋਡ ਦੇ ਭੱਠਾਂ